ਨਹੀਂ, ਹੁਣ ਜਿਹੜੇ ਬੰਦ ਹੈ, ਹੁਣ ਇਹਨਾਂ ਨੂੰ
ਹਾਂ, ਨਰੇਗਾ ਲਾਈ ਹੋਈ ਹੈ, ਨਰੇਗਾ ਟੀਮ ਲੱਗੇ ਹੋਏ ਜੀ ਥੱਲੇ ਭਰ ਕੇ। ਸਰਕਾਰ
ਅਸਲ ਜੀ ਅਕਾਲੀ ਦਲ ਸਰਕਾਰ ਵੇਲੇ ਲੈ ਕੇ ਮਕੋਟ ਤੋਂ ਖਨੂਰ ਤੱਕ 22 ਕਿਲੋ ਬੰਨ ਵੱਜ ਗਿਆ ਦੋ ਪਾਸੇ।
ਨਹੀਂ, ਹੁਣ ਆਪਣੇ ਲੋਕ ਹੁਣ ਕਿਸ ਚੀਜ਼ ਦੀ ਲੋੜ ਹੈਗੀ ਹੈ?
ਚੌੜਾ ਨਹੀਂ ਹੋਇਆ। ਮੋਟਰ ਚਾਹੀਦੀ ਹੈ, ਪਾਣੀ ਛੱਡ ਦੇ ਇੱਧਰੋਂ।
ਹੈ?
ਮੋਟਰ ਸਮਰਸੀਬਲ ਇੱਕ ਮੰਡਵੀ ਪਿੰਡ ਦੇ ਨਾਲ ਇਹਨਾਂ ਨੂੰ ਤੇਲ ਚਾਹੀਦਾ ਉੱਥੇ।
ਇੱਕ ਚਾਂਦੂ ਜੀ, ਇੱਕ ਚਾਂਦੂ ਪਿੰਡ ਜੀ, ਸਹਿਰਾ, ਚਾਂਦੂ, ਬੱਗਾ, ਕਈ ਪਿੰਡ ਪੈਂਦੇ ਨੇ ਜੀ। ਉੱਥੇ ਆਪਣੇ ਟਾਈਮ ਰੈਗੂਲੇਟਰ ਲੱਗਾ ਜੀ ਤੇ ਹੁਣ ਜੀ ਉੱਥੇ ਮੋਟਰਾਂ ਚੱਲ ਰਹੀਆਂ, ਜਨਰੇਟਰ ਜੀ, ਤੇ ਉੱਤੇ ਜੀ ਤੇਲ ਦੀ ਲੋੜ ਹੈ ਜੀ।
ਡੀਜ਼ਲ। ਅੱਛਾ, ਫਿਰ ਐਂ ਕਰਦੇ ਆ, ਤੁਹਾਨੂੰ 2000 ਲੀਟਰ ਡੀਜ਼ਲ
ਠੀਕ ਹੈ ਜੀ।
ਪੈਸੇ ਦੇ।
ਉਹਨੇ ਇੱਕ ਮਿੰਟ ਤੁਸੀਂ ਗਿਰਨਾ ਜਾਇਓ।
ਮੈਂ ਲੱਖ ਰੁਪਏ ਕੈਸ਼ ਦੇ
ਇੱਕ ਮੋਟਰ ਇੱਕ ਮਿੰਟ ਨੇ, ਬਾਕੀ ਤੇਲ ਦੇ।
ਠੀਕ ਹੈ, ਤੇਲ ਦੇ ਦਿੰਦੇ ਤੁਸੀਂ।
ਲੈ ਕੇ ਆਈ ਬੇਟਾ, ਬੱਲੇ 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 ਯਾਰ।
ਬਹੁਤ ਧੰਨਵਾਦ। ਠੀਕ ਹੈ ਜੀ, ਇੱਕ ਬੇਨਤੀ ਹੈ ਜੀ, ਆਪਾਂ ਜੀ ਹਰ ਸਾਲ ਮਹੀਨਾ ਮਹੀਨਾ ਜਦੋਂ ਹੁੰਦਾ
ਤੇਲ ਦੇਵਾਂਗੇ ਉੱਥੇ, ਮੰਡ ਵੀ ਤੇਲ ਦੇ ਦਾਂਗੇ। ਓਕੇ ਓਕੇ, ਬੁਲਾ ਲਓ, ਬੁਲਾ ਲਓ, ਫਿਰ ਇਕੱਠੇ ਕਰ। ਇੱਥੇ ਇੱਕ ਇੱਥੇ ਖੜਾ ਲੈ, ਇੱਥੇ ਖੜਾ ਲੈ, ਇੱਥੇ ਖੜਾ।
ਨਹੀਂ, ਮੈਂ ਤਾਂ ਦੱਸਾਂ ਕੀ ਹੈ, ਆਪਣੀ ਜੇ ਸਰਕਾਰ ਹੁੰਦੀ ਹੈ, ਸੀਮੈਂਟ ਦੇ ਪੱਕੇ ਕਰ ਦਨੇ ਮੈਂ। 1 ਲੱਖ ਹੈ ਪੂਰਾ। ਅੱਛਾ, ਆਹ ਕੌਣ ਹੈ? ਆ ਲੱਖ ਰੁਪਏ ਯਾਰ, ਲੱਖ ਰੁਪਏ।
ਪੀਟੀਸੀ ਮਾਈਕ ਪਿੱਛੇ ਕਰੀ, ਪੀਟੀਸੀ ਵਾਲੀ।
ਇੱਕ ਇੱਧਰ ਆਇਆ ਥੋੜਾ ਜਿਹਾ ਦੂਜੇ ਪਾਸੇ।
ਬੇਟੇ ਨੂੰ ਪਾਲਾ ਲਫਾਫੇ ਨੂੰ ਵਿੱਚ।
ਨਾਲ ਹੋ ਜਾਓ ਗਗਨ ਭਾਈ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ ਪੁੱਤ, ਰੁਕ ਜਾ, ਰੁਕ ਜਾ, ਰੁਕ ਜਾ, ਥੱਲੇ ਆ ਜਾਏਗਾ, ਔਖਾ ਹੋਏਗਾ। ਮੈਨੂੰ ਅੱਗੇ ਲੱਗਣਾ ਪ੍ਰਧਾਨ ਜੀ, ਮੈਂ ਇੱਥੇ ਕਰਾਉਣੇ ਆ, ਇੱਥੇ ਖੜ ਜਾ, ਇੱਕ ਪਾਸੇ ਕਰਾ ਦਿੰਦੇ।
ਅੱਗੇ ਅੱਗੇ ਲੱਗ। ਅੱਗੇ ਲੰਘ ਜਾ ਕਰਦੇ ਆਪਣੇ ਗਗਨ।
ਮੈਂ ਆਉਣਾ ਜੀ, ਆਉਣਾ, ਅੱਗੇ ਆਉਣਾ। ਲੰਘ ਜਾਣ ਦਿਓ।
ਗਗਨ ਲੰਘ ਜਾ, ਅੱਗੇ ਲੰਘ ਜਾ।
ਕਰਦੇ ਆ ਯਾਰ।
ਸੀਐਸ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਦੇਖੋ ਆ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਆਪ ਲੱਗੇ ਹੋ। ਦੇਖੋ, ਕੱਲੀ ਆਪਣੀ ਕੌਮ ਹੈ ਜਿਹੜੀ ਇੰਨੀ ਬਹਾਦਰ ਹੈ।
ਇਹਨਾਂ ਨੇ ਜੀ ਇੱਥੋਂ ਐ ਕਰੋ, ਇੱਕ ਜਗ੍ਹਾ ਖੜ ਜਾਓ।
ਸੋ ਮੈਂ ਦੱਸਾਂ ਕੀ ਹੈ, ਇੱਕ ਕਹਿ ਸਕਦਾ, ਜੇ ਆਪਣੀ ਸਰਕਾਰ ਆਉਂਦੀ ਹੈ ਤਾਂ ਮੈਂ ਸਾਰਾ ਕੰਕਰੀਟ ਦਾ ਬਣਾਉਣਾ ਸਾਰੇ ਬੰਦ।
ਆਪਾਂ ਇਹਨਾਂ ਨੂੰ
ਬੱਲਾ ਬੱਲਾ।
ਸੋ ਮੈਂ ਇੱਥੇ ਤੇ ਹੁਣ ਤੁਹਾਡੇ ਵਾਸਤੇ ਮੈਂ ਕਿਹਾ 2000 ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਰੁਪਇਆ ਮੈਂ ਕੈਸ਼ ਦੇ ਗਿਆ, ਤੇ ਹੋਰ ਵੀ ਲੋੜ ਪਈ ਤੁਸੀਂ ਇਹਨਾਂ ਨੂੰ ਦੱਸ ਦਿਓ।
ਸਰਦਾਰ sukhbir singh badal ਜਿੰਦਾਬਾਦ।
1500 ਏਕੜ ਦਾ ਰਕਬਾ। ਇਹ ਸਾਡਾ ਫਲੱਡ ਆਵੇ ਨਾ ਆਵੇ, ਇਹ ਸਾਡਾ ਹਰ ਸਾਲ ਹੀ ਮਰਦਾ, ਕਿਉਂਕਿ ਨਾ ਸਾਡਾ ਜਿਹੜਾ ਇਹ ਇੱਥੇ ਪਾਣੀ ਡਿੱਗਦਾ, ਫੱਟਾ ਸਿਸਟਮ, ਸਾਡੇ ਰੈਗੂਲੇਟਰ ਸਿਸਟਮ ਲੱਗਿਆ ਹੋਇਆ ਤੇ ਆ ਕੇ ਸਾਰਾ ਇੱਥੇ ਨਿਕਲਦਾ। ਤੇ ਇੱਥੇ ਨਾ ਸਾਰੇ ਟੋਟਲੀ ਗਰੀਬ ਕਿਸਾਨ ਨੇ, 2-2 4-4 ਕਿੱਲਿਆਂ ਵਾਲੇ। ਉਹ ਮੁੰਡਾ ਦਿਹਾੜੀਦਾਰ ਆ, 40 ਕਿੱਲੇ ਠੇਕੇ ਤੇ 40 ਲੱਖ ਰੁਪਏ ਕਰਜ਼ਾ ਚੱਕ ਕੇ ਲਈ ਹੈ। ਇਸ ਤਰ੍ਹਾਂ ਦੇ 10 ਖੜੇ ਲਾਈਨ 'ਚ। ਜੇ ਇਹਨਾਂ ਦੀ ਫਸਲ ਮਰ ਗਈ, ਸਿਰਫ ਇੰਨੀ ਇੰਨੀ ਦਿਖ ਰਹੀ ਹੈ, ਇਹਨਾਂ ਕੋਲੇ ਖੁਦਕੁਸ਼ੀ ਕਰਨ ਤੋਂ ਬਿਨਾਂ ਹੋਰ ਚਾਰਾ ਹੀ ਕੋਈ ਨਹੀਂ ਹੈਗਾ। ਅਸੀਂ ਆਪਦੇ ਪੱਧਰ ਤੇ ਮੋਟਰਾਂ ਲਾਈਆਂ ਹੋਈਆਂ ਨੇ, ਉਹਨਾਂ ਦੇ ਜ਼ਰੀਏ ਅਸੀਂ ਪਾਣੀ ਬਾਹਰ ਕੱਢ ਰਹੇ ਹਾਂ।
ਕਿਵੇਂ ਮੋਟਰ ਡੀਜ਼ਲ ਵਾਲੀ?
ਕੁਛ ਲਾਈਟ ਤੇ ਨੇ ਜੀ, ਤੇ ਜੇ ਸਾਨੂੰ ਜਾਂ ਤਾਂ ਕੋਈ ਮੋਟਰਾਂ ਦਾ ਇੰਤਜ਼ਾਮ ਹੋ ਜੇ ਜਾਂ ਕੋਈ ਡੀਜ਼ਲ ਦਾ ਇੰਤਜ਼ਾਮ ਹੋ ਜੇ ਜੀ ਤਾਂ।
ਡੀਜ਼ਲ ਤਾਂ ਮੈਂ 2000 ਲੀਟਰ ਆਜੂ ਸ਼ਾਮ ਤੱਕ ਤੁਹਾਡੇ ਕੋਲ, ਕੱਲ ਤੱਕ, ਤੇ ਲੱਖ ਰੁਪਇਆ ਮੈਂ ਦੇ ਚੁੱਕਿਆ, ਆ ਮੁੰਡੇ ਫੜਾਤਾ ਮੁੰਡੇ ਕੋਲ ਦੇ।
ਜੀ। ਗਗਨ ਜੀ, ਆਹ ਜ਼ਰੂਰ ਕਰਾਇਓ। ਮੈਂ ਤਾਂ ਤੁਹਾਡੇ ਤੇ ਸਾਨੂੰ ਤੁਹਾਡੇ ਤੇ ਵੈਸੇ ਹੀ ਬਹੁਤ ਮਾਣ ਹੈ ਪੁਰਾਣੇ ਬਜ਼ੁਰਗਾਂ ਤੋਂ ਲੈ ਕੇ।
ਤੁਸੀਂ ਦੱਸਾਂ ਕੀ ਹੈ, ਇਹਨਾਂ ਹੀ ਮੈਂ ਡਿਊਟੀ ਲਾਤੀ ਹੈ। ਤੁਸੀਂ ਜੇ ਹੋਰ ਵੀ ਪੈਸੇ ਦੀ ਲੋੜ ਹੋ, ਮੈਨੂੰ ਦੱਸ ਦਿਓ, ਮੈਂ ਭੇਜ ਦੂੰ।
ਧੰਨਵਾਦ ਜੀ ਬਹੁਤ ਬਹੁਤ।
ਇੱਕ ਪ੍ਰਧਾਨ ਜੀ, ਪ੍ਰਧਾਨ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਾਰੇ ਯਾਰ ਤੁਸੀਂ ਮਾੜਾ ਸਾਰੇ ਮੀਡੀਆ ਨੂੰ ਆ ਜਾਂਦੇ। ਨਹੀਂ, ਸਾਰੇ ਹੀ ਆਉਣਗੇ ਜੀ, ਸਾਰਿਆਂ ਨੂੰ। ਉਹ ਕੋਹਲੀ ਸਾਹਿਬ, ਕੋਹਲੀ ਸਾਹਿਬ, ਸਾਰੇ ਬੁਲਾ ਲਓ, ਸਾਰੇ ਬੁਲਾ ਲਓ।
ਛੱਡ ਦੇ, ਛੱਡ ਦੇ।
ਆ ਸਾਰੇ ਫੜ ਲਓ ਮਾਈਕ।
ਆਹੋ, ਕੋਈ ਦਵਾਈ ਨਹੀਂ। ਲੋਕਲ ਵਾਲੀ, ਲੋਕਲ ਵਾਲੀ। ਮਾਨ ਸਾਹਿਬ, ਲਗਾਤਾਰ ਪੰਜਾਬ ਦਾ ਦੌਰਾ ਕਰ ਰਹੇ ਹੋ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ?
ਚਲੋ ਹਾਂ, ਦੇਖੋ, ਆ ਜਿਹੜੇ ਹਾਲਾਤ ਹੈ ਬੜੇ ਨਾਜ਼ੁਕ ਹੈ। ਮੈਂ ਹੁਣ ਸੰਗਰੂਰ ਜ਼ਿਲ੍ਹੇ 'ਚ ਹੈ, ਲਹਿਰਾ ਹਲਕਾ ਹੈ ਜਿੱਥੇ ਮੈਂ ਬੈਠਾ ਆ। ਮੈਂ ਉਹਦੇ ਪੁਲ ਦੇ ਉੱਤੇ ਆ ਘੱਗਰ ਦੇ, ਤੇ ਸਾਰਾ ਪਾਣੀ ਜਮਾਂ ਉੱਤੇ ਹੈ। ਮੈਨੂੰ ਹੁਣੇ ਦੱਸ ਰਿਹਾ ਸੀ, ਕਈ ਕਿਸਾਨ ਜਿਹੜੇ ਬਹੁਤ ਗਰੀਬ ਕਿਸਾਨ ਹੈ, ਜਿਨ੍ਹਾਂ ਨੇ ਠੇਕੇ ਤੇ ਜ਼ਮੀਨ ਲਿੱਤੀ ਹੈ, ਜੇ ਫਸਲ ਉਹਨਾਂ ਦੀ ਖਰਾਬ ਹੋ ਜਾਂਦੀ ਹੈ ਤਾਂ ਜਮਾਂ ਉਹਨਾਂ ਕੋਲੇ ਕੁਝ ਨਹੀਂ ਬਚਦਾ। ਸੋ ਮੈਂ ਤਾਂ ਅਪੀਲ ਕਰਦਾ ਸਾਰਿਆਂ ਨੂੰ ਪੰਜਾਬ ਦੇ ਅੰਦਰ ਕਿ ਜੋ ਸਹਾਇਤਾ ਆਪਾਂ ਕਰ ਸਕਦੇ ਹਾਂ ਜ਼ਰੂਰ ਕਰੋ, ਕਿਉਂਕਿ ਪੰਜਾਬੀ ਮੈਂ ਬਹਾਦਰ ਇੰਨੀ ਕੌਮ ਹੈ, ਮੈਂ ਦੇਖਿਆ ਇਹਨਾਂ ਫਿਰ ਵੀ ਚਿਹਰਿਆਂ ਤੇ ਰੌਣਕ ਹੈ, ਕਿਉਂਕਿ ਇਹ ਡਟ ਕੇ ਲੱਗੇ ਹੈ। ਤੇ ਮੈਂ ਇਹਨਾਂ ਨੂੰ ਕਿਹਾ ਸਾਰਿਆਂ ਨੂੰ, ਹਲਕੇ ਵਾਲਿਆਂ ਨੂੰ, ਕਿਸੇ ਚੀਜ਼ ਦੀ ਲੋੜ ਹੋਏ ਅਸੀਂ ਹਾਜ਼ਰ ਹਾਂ। ਤੇ ਤੁਸੀਂ ਵੀ ਦੱਸ ਦਿਓ ਕੀ ਕੀ ਚਾਹੀਦਾ।
ਪਹਿਲਾਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਪਿੰਡ ਮਕੋੜ ਸਾਹਿਬ ਆਏ ਜੀ, ਸਾਡੀ ਬਹੁਤ ਚਿਰ ਤੋਂ ਮੰਗ ਸੀ ਸਾਡੇ ਵੀ ਗੇੜਾ ਮਾਰਨ। ਅੱਜ ਸਰਦਾਰ sukhbir ਸਿੰਘ ਬਾਦਲ ਵੱਲੋਂ ਸਾਨੂੰ ਲੱਖ ਰੁਪਇਆ ਕੈਸ਼ ਦਿੱਤਾ ਜੀ ਤੇ 2000 ਲੀਟਰ ਡੀਜ਼ਲ ਐਲਾਨ ਕੀਤਾ ਗਿਆ ਜੀ। ਹਾਂਜੀ ਜੀ, ਅੱਜ ਬਹੁਤ ਬਹੁਤ
ਬਸ ਸਰ, ਲਗਾਤਾਰ ਤੁਹਾਡੇ ਵੱਲੋਂ ਮਦਦ ਕੀਤੀ ਜਾ ਰਹੀ, 5 ਲੱਖ ਰੁਪਏ ਦਾ ਡੀਜ਼ਲ ਵੀ ਭੇਜਿਆ ਗਿਆ ਤੁਹਾਡੇ
ਇਹ ਤਾਂ ਕੱਲ
ਕਿਨੇ?
ਵੱਲੋਂ, 5 ਲੱਖ ਰੁਪਏ ਦਾ ਡੀਜ਼ਲ ਵੀ ਭੇਜਿਆ ਗਿਆ ਜੀ। ਪਰ ਜਿਹੜੀ ਮਦਦ ਇੱਕ ਪਾਸੇ ਜਦੋਂ ਸਰਕਾਰੀ ਜਾਂਦੇ ਨੇ, ਜਿਵੇਂ ਕੇਜਰੀਵਾਲ ਗਿਆ, ਉੱਥੇ
ਉਹ ਬੇਸ਼ੱਕ ਇਹ ਇਸ ਨੂੰ ਮੈਂ ਉਹਦੇ 'ਚ ਗੱਲ ਨਹੀਂ ਕਰਨਾ ਚਾਹੁੰਦਾ ਪੈਣਾ ਹੁਣ।
ਨਹੀਂ, ਰਸਤਾ ਰੋਕ ਲਿਆ ਜਾਂਦਾ ਜੀ ਪੁਲਿਸ ਵੱਲੋਂ।
ਨਹੀਂ, ਮੈਂ ਜਿਹੜੀ ਬੇਨਤੀ ਕਰਨਾ ਚਾਹੁੰਦਾ, ਇੱਕ ਹੋਰ ਅਨਾਉਂਸ ਕਰਦਾ ਮੈਂ ਸਾਰਿਆਂ ਦੇ ਸਾਹਮਣੇ, ਆ ਸਾਰੇ ਇਲਾਕੇ ਨੂੰ ਜੇ ਬਚਾਉਣਾ ਹੈ ਤੇ ਆ ਬੰਦ ਸਾਰੇ ਕੰਕਰੀਟ ਦੇ ਹੋਣੇ ਚਾਹੀਦੇ, ਜਿਵੇਂ ਡੈਮ ਬੰਦੇ ਆ। ਤੇ ਆ 5-7 ਹਜ਼ਾਰ ਕਰੋੜ ਲੱਗਣਾ ਹੈ। ਆਪਣੀ ਸਰਕਾਰ ਆਏ, ਪੂਰੀ ਘੱਗਰ ਸਾਰਾ ਚੈਨਲਾਈਜ਼ ਇੱਕ ਪੱਕਾ ਕੰਕਰੀਟ ਦਾ ਬਣਾ ਦਾਂਗੇ, ਸੋ ਦੇ ਕਿਤੇ ਟੁੱਟ ਨਾ ਸਕੇ।
ਵੱਡੇ ਵੱਡੇ ਲੀਡਰ ਇੱਥੇ ਰਹੇ ਨੇ, ਪਰ ਫਿਰ ਵੀ ਘੱਗਰ ਦਾ ਅੱਜ ਦੇਖ ਲਓ ਇਹ ਹਾਲਾਤ ਨੇ ਜੀ।
ਚਲੋ ਹੁਣ ਕੀ ਕਰੀਏ, ਪਰ
ਕੈਬਨਿਟ ਮੀਟਿੰਗ ਵੀ ਕੈਂਸਲ ਹੋ ਗਈ ਜੀ, ਅੱਜ ਹੋਣੀ ਸੀਗੀ ਪੰਜਾਬ।
ਮੈਂ ਹੁਣ ਉਹਦੇ ਬਾਰੇ ਵੀ ਕੁਝ ਨਹੀਂ ਕਹਿਣਾ ਚਾਹੁੰਦਾ ਕਿ
ਜਦੋਂ ਵੀ ਕੋਈ ਸਵਾਲ ਪੁੱਛਦੇ ਆ ਜੀ, ਕਹਿੰਦੇ ਤੁਸੀਂ ਪੀਟੀਸੀ ਤੋਂ।
ਪੀਟੀਸੀ ਦਾ ਕਹਿ ਕੇ ਸਵਾਲਾਂ ਦਾ ਜਵਾਬ ਜੀ।
ਦੇਖੇ, ਆਰਾਮ। ਪੂਨੀਆ ਸਾਹਿਬ ਆ ਗਏ। ਦੇਖੋ ਧਿਆਨ ਨਾਲ, ਧਿਆਨ ਨਾਲ।
ਬਾਪੂ ਜੀ, ਆਰਾਮ ਨਾਲ।
ਆਉਂਦੇ ਰਹੋ।
ਅੱਗੇ ਆ ਜਾਓ ਵੀਰ, ਮਿਲ ਲਓ।
ਬਹੁਤ ਬੁਰਾ ਹਾਲ।
ਅੰਦਰ ਕਿ ਜੋ ਸਹਾਇਤਾ ਆਪਾਂ ਕਰ ਸਕਦੇ ਹਾਂ ਜ਼ਰੂਰ ਕਰੋ, ਕਿਉਂਕਿ ਪੰਜਾਬੀ ਮੈਂ ਬਹਾਦਰ ਇੰਨੀ ਕੌਮ ਹੈ, ਮੈਂ ਦੇਖਿਆ ਇਹਨਾਂ ਫਿਰ ਵੀ ਚਿਹਰਿਆਂ ਤੇ ਰੌਣਕ ਹੈ, ਕਿਉਂਕਿ ਇਹ ਡਟ ਕੇ ਲੱਗੇ ਹੈ। ਤੇ ਮੈਂ ਇਹਨਾਂ ਨੂੰ ਕਿਹਾ ਸਾਰਿਆਂ ਨੂੰ, ਹਲਕੇ ਵਾਲਿਆਂ ਨੂੰ, ਕਿਸੇ ਚੀਜ਼ ਦੀ ਲੋੜ ਹੋਏ ਅਸੀਂ ਹਾਜ਼ਰ ਹਾਂ। ਤੇ ਤੁਸੀਂ ਵੀ ਦੱਸ ਦਿਓ ਕੀ ਕੀ ਚਾਹੀਦਾ।
ਪਹਿਲਾਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਪਿੰਡ ਮਕੋੜ ਸਾਹਿਬ ਆਏ ਜੀ, ਸਾਡੀ ਬਹੁਤ ਚਿਰ ਤੋਂ ਮੰਗ ਸੀ ਸਾਡੇ ਵੀ ਗੇੜਾ ਮਾਰਨ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਸਾਨੂੰ ਲੱਖ ਰੁਪਇਆ ਕੈਸ਼ ਦਿੱਤਾ ਜੀ ਤੇ 2000 ਲੀਟਰ ਡੀਜ਼ਲ ਐਲਾਨ ਕੀਤਾ ਗਿਆ ਜੀ। ਹਾਂਜੀ, ਅੱਜ ਬਹੁਤ ਬਹੁਤ
ਇਹ ਤਾਂ
ਮਦਦ ਕੀਤੀ ਜਾ ਰਹੀ, 5 ਲੱਖ ਰੁਪਏ ਦਾ ਡੀਜ਼ਲ ਵੀ ਭੇਜਿਆ ਗਿਆ ਤੁਹਾਡੇ ਵੱਲੋਂ, 5 ਲੱਖ ਰੁਪਏ ਦਾ ਡੀਜ਼ਲ ਵੀ ਭੇਜਿਆ ਗਿਆ ਜੀ।
ਕਿਹਨੇ?
ਪਰ ਜਿਹੜੀ ਮਦਦ ਹੈ ਇੱਕ ਪਾਸੇ ਜਦੋਂ ਸਰਕਾਰੀ ਜਾਂਦੇ ਨੇ, ਜਿਵੇਂ ਕੇਜਰੀਵਾਲ
ਦੇ ਸਕੇ ਤੇ ਇਸ ਨੂੰ ਮੈਂ ਉਹਦੇ 'ਚ ਗੱਲ ਨਹੀਂ ਕਰਨਾ ਚਾਹੁੰਦਾ।
ਨਹੀਂ, ਰਸਤਾ ਰੋਕ ਲਿਆ ਜਾਂਦਾ ਜੀ।
ਨਹੀਂ, ਮੈਂ ਜਿਹੜੀ ਬੇਨਤੀ ਕਰਨਾ ਚਾਹੁੰਦਾ, ਇੱਕ ਹੋਰ ਅਨਾਉਂਸ ਕਰਦਾ ਮੈਂ ਸਾਰਿਆਂ ਸਾਹਮਣੇ, ਆ ਸਾਰੇ ਇਲਾਕੇ ਨੂੰ ਜੇ ਬਚਾਉਣਾ ਹੈ ਤੇ ਆ ਬੰਦ ਸਾਰੇ ਕੰਕਰੀਟ ਦੇ ਹੋਣੇ ਚਾਹੀਦੇ ਆ, ਜਿਵੇਂ ਡੈਮ ਬੰਦੇ ਆ। ਤੇ ਆ 5-7 ਹਜ਼ਾਰ ਕਰੋੜ ਲੱਗਣਾ ਹੈ। ਆਪਣੀ ਸਰਕਾਰ ਆਏ, ਪੂਰੀ ਘੱਗਰ ਸਾਰਾ ਚੈਨਲਾਈਜ਼ ਇੱਕ ਪੱਕਾ ਕੰਕਰੀਟ ਦਾ ਬਣਾ ਦਾਂਗੇ, ਸੋ ਦੇ ਕਿਤੇ ਟੁੱਟ ਨਾ ਸਕੇ।
ਵੱਡੇ ਵੱਡੇ ਲੀਡਰ ਇੱਥੇ ਰਹੇ ਨੇ, ਪਰ ਫਿਰ ਵੀ ਘੱਗਰ ਦਾ ਅੱਜ
ਚਲੋ ਹੁਣ ਕੀ ਕਰੀਏ,
ਪਰ
ਕੈਬਨਿਟ ਮੀਟਿੰਗ ਵੀ ਕੈਂਸਲ ਹੋ ਗਈ ਜੀ ਅੱਜ, ਉਮੀਦ ਸੀ ਕਿ ਪੰਜਾਬ
ਮੈਂ ਹੁਣ ਉਹਦੇ ਬਾਰੇ ਵੀ ਕੁਝ ਨਹੀਂ ਕਹਿਣਾ ਚਾਹੁੰਦਾ ਕਿ
ਸਵਾਲ ਪੁੱਛਦੇ ਜੀ, ਕਹਿੰਦੇ ਤੁਸੀਂ ਪੀਟੀਸੀ ਤੋਂ
ਪੀਟੀਸੀ ਦਾ ਕਹਿ ਕੇ ਸਵਾਲਾਂ ਦਾ ਜਵਾਬ
ਕੀ ਆ ਦੇਖੇ। ਆਰਾਮ।